ਖੰਨਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਅਮਲੋਹ ਤੇ ਉੱਤਰਾਖੰਡ ਦੇ ਰਹਿਣ ਵਾਲੇ ਅੱਠ ਵਿਅਕਤੀਆਂ ਨੇ ਟਾਟਾ ਸਟੀਲ ਲਈ ਜ਼ਮੀਨ ਖਰੀਦਣ ਦੇ ਨਾਂ ਤੇ ਲੁਧਿਆਣਾ ਦੇ ਇੱਕ ਪ੍ਰਾਪਰਟੀ ਡੀਲਰ ਤੋਂ ਇੱਕ ਕਰੋੜ ਬਾਰਾਂ ਲੱਖ ਤੀਹ ਹਜ਼ਾਰ ਰੁਪਏ ਦੀ ਰਕਮ ਠੱਗ ਲਈ ਹੈ। ਮਾਮਲਾ ਸਾਲ ਦੋ ਹਜ਼ਾਰ ਤੇਈ ਦਾ ਹੈ, ਪਰ ਹੁਣ ਜਦੋਂ ਪ੍ਰਾਪਰਟੀ ਡੀਲਰ ਨੂੰ ਠੱਗੀ ਦਾ ਅਹਿਸਾਸ ਹੋਇਆ ਤਾਂ ਕੁਝ ਦਿਨ ਪਹਿਲਾਂ ਉਸਨੇ ਪੁਲਿਸ ਨੂੰ ਇਸ ਸੰਬੰਧੀ ਲਿਖਤੀ ਸ਼ਿਕਾਇਤ ਦਿੱਤੀ ਹੈ। ਕੁਝ ਹਫ਼ਤਿਆਂ ਦੀ ਪੜਤਾਲ ਮਗਰੋਂ ਥਾਣਾ ਦੁੱਗਰੀ ਦੀ ਪੁਲਿਸ ਨੇ ਅੱਠ ਮੁਲਜ਼ਮਾਂ ਖਿਲਾਫ ਕੇਸ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਆਓ ਵੇਖਦੇ ਹਾਂ ਕੀ ਆ ਪੂਰਾ ਮਾਮਲਾ। ਖੰਨਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਅਮਲੋਹ ਤੇ ਉੱਤਰਾਖੰਡ ਦੇ ਰਹਿਣ ਵਾਲੇ ਅੱਠ ਵਿਅਕਤੀਆਂ ਨੇ ਟਾਟਾ ਸਟੀਲ ਲਈ ਜ਼ਮੀਨ ਖਰੀਦਣ ਦੇ ਨਾਂ ਤੇ ਲੁਧਿਆਣਾ ਦੇ ਇੱਕ ਪ੍ਰਾਪਰਟੀ ਡੀਲਰ ਤੋਂ ਇੱਕ ਕਰੋੜ ਬਾਰਾਂ ਲੱਖ ਰੁਪਏ ਤੀਹ ਹਜ਼ਾਰ ਰੁਪਏ ਦੀ ਰਕਮ ਠੱਗ ਲਈ ਹੈ। ਮਾਮਲਾ ਸਾਲ ਦੋ ਹਜ਼ਾਰ ਤੇਈ ਦਾ ਹੈ, ਪਰ ਹੁਣ ਜਦੋਂ ਪ੍ਰਾਪਰਟੀ ਡੀਲਰ ਨੂੰ ਠੱਗੀ ਦਾ ਅਹਿਸਾਸ ਹੋਇਆ ਤਾਂ ਕੁਝ ਦਿਨ ਪਹਿਲਾਂ ਹੀ ਉਸਨੇ ਪੁਲਿਸ ਨੂੰ ਇਸ ਸੰਬੰਧੀ ਲਿਖਤੀ ਸ਼ਿਕਾਇਤ ਦਿੱਤੀ ਹੈ। ਕੁਝ ਹਫ਼ਤਿਆਂ ਦੀ ਪੜਤਾਲ ਮਗਰੋਂ ਥਾਣਾ ਦੁੱਗਰੀ ਦੀ ਪੁਲਿਸ ਨੇ ਅੱਠ ਮੁਲਜ਼ਮਾਂ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਜਗਦੀਸ਼ ਲਾਲ ਮੁਤਾਬਕ ਸਾਲ ਦੋ ਹਜ਼ਾਰ ਤੇਈ ਵਿੱਚ ਉਸ ਨੂੰ ਇੱਕ ਵਾਕਫ ਵਿਅਕਤੀ ਜ਼ਰੀਏ ਅਮਲੋਹ ਦਾ ਰਹਿਣ ਵਾਲਾ ਬਾਬਾ ਜਸਵੰਤ ਸਿੰਘ ਮਿਲਿਆ। ਜਸਵੰਤ ਸਿੰਘ ਨੇ ਉਸ ਨੂੰ ਕਿਹਾ ਕਿ ਉਹਨਾਂ ਦੀ ਟਾਟਾ ਸਟੀਲ ਦੇ ਉੱਪਰ ਤੱਕ ਗੱਲਬਾਤ ਹੈ। ਕੁਝ ਦਿਨ ਉਹ ਆਪਣੇ ਨਾਲ ਗੁਲਮੋਹਰ ਨਗਰ ਅਮਲੋਹ ਦੇ ਰਹਿਣ ਵਾਲੇ ਦਲੇਰ ਸਿੰਘ ਨੂੰ ਵੀ ਲੈ ਕੇ ਆਇਆ। ਇਸ ਵਾਰ ਉਸਨੇ ਕਿਹਾ ਕਿ ਟਾਟਾ ਸਟੀਲ ਨੇ ਲੁਧਿਆਣਾ ਤੋਂ ਲੈ ਕੇ ਰਾਜਪੁਰਾ ਇਲਾਕੇ ਵਿੱਚ ਕਿਸੇ ਵੀ ਵੱਡੀ ਜਗ੍ਹਾ ਤੇ ਆਪਣਾ ਇੱਕ ਬਹੁਤ ਵੱਡਾ ਯੂਨਿਟ ਲਗਾਉਣਾ ਹੈ, ਇਸ ਲਈ ਉਹਨਾਂ ਨੂੰ ਬਹੁਤ ਵੱਡੀ ਜਗ੍ਹਾ ਚਾਹੀਦੀ ਹੈ ਤੇ ਉਹ ਟਾਟਾ ਸਟੀਲ ਲਈ ਪ੍ਰਾਪਰਟੀ ਖਰੀਦਣ ਦਾ ਕੰਮ ਕਰਦੇ ਹਨ। ਉਹਨਾਂ ਕਿਹਾ ਕਿ ਜੇ ਜਗਦੀਸ਼ ਲਾਲ ਉਹਨਾਂ ਨੂੰ ਕੋਈ ਜ਼ਮੀਨ ਦਿਵਾਉਂਦੇ ਹਨ ਤਾਂ ਉਸ ਦੀ ਕਮਿਸ਼ਨ ਕਰੋੜਾਂ ਰੁਪਏ ਵਿੱਚ ਹੋਵੇਗੀ। ਜਗਦੀਸ਼ ਲਾਲ ਮੁਤਾਬਕ ਉਸਨੇ ਜ਼ਮੀਨ ਦਿਵਾਉਣ ਦੀ ਹਾਮੀ ਭਰ ਦਿੱਤੀ। ਮੁਲਜ਼ਮਾਂ ਨੇ ਉਸ ਨੂੰ ਟਾਟਾ ਸਟੀਲ ਕੰਪਨੀ ਦੇ ਫਰਜ਼ੀ ਦਸਤਾਵੇਜ਼ ਅਤੇ ਫਰਜ਼ੀ ਸੀਲ ਵੀ ਦਿਖਾਏ। ਉਸ ਨੂੰ ਸਟੈਂਪ ਲਗਾ ਕੇ ਕੁਝ ਦਸਤਾਵੇਜ਼ ਵੀ ਦਿੱਤੇ। ਜਗਦੀਸ਼ ਲਾਲ ਨੇ ਮੋਟਾ ਮੁਨਾਫਾ ਦੇਖਦੇ ਹੋਏ ਮੁਲਜ਼ਮਾਂ ਨੂੰ ਕਈ ਜ਼ਮੀਨਾਂ ਦਿਖਾਈਆਂ ਅਤੇ ਕਈ ਤੇ ਉਹਨਾਂ ਦੀ ਸਹਿਮਤੀ ਵੀ ਬਣ ਗਈ। ਇਸੇ ਦੌਰਾਨ ਮੁਲਜ਼ਮਾਂ ਨੇ ਡੀਲ ਲਈ ਦਸਤਾਵੇਜ਼ ਤਿਆਰ ਕਰਵਾਉਣ ਲਈ ਉਸ ਕੋਲੋਂ ਅੱਠ ਲੱਖ ਰੁਪਏ ਲੈ ਲਏ। ਫਿਰ ਹੋਰ ਖਰਚਾ ਕਹਿ ਕੇ ਉਸ ਕੋਲੋਂ ਹੌਲੀ-ਹੌਲੀ ਕੁੱਲ ਇੱਕ ਕਰੋੜ ਬਾਰਾਂ ਲੱਖ ਤੀਹ ਹਜ਼ਾਰ ਰੁਪਏ ਲੈ ਲਏ। ਜਗਦੀਸ਼ ਲਾਲ ਮੁਤਾਬਕ ਇਸ ਤੋਂ ਬਾਅਦ ਉਹ ਲਗਾਤਾਰ ਡੀਲ ਪੱਕੀ ਕਰਨ ਲਈ ਉਸ ਨੂੰ ਲਾਰੇ ਲਗਾਉਂਦੇ ਰਹੇ, ਪਰ ਨਾ ਤਾਂ ਉਹਨਾਂ ਨੇ ਕੋਈ ਪੱਕੀ ਡੀਲ ਕੀਤੀ ਤੇ ਨਾ ਹੀ ਉਸ ਦੇ ਪੈਸੇ ਵਾਪਸ ਕੀਤੇ। ਅਖੀਰ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਸਨੇ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤ ਦਿੱਤੀ। ਕੁਝ ਹਫ਼ਤਿਆਂ ਦੀ ਪੜਤਾਲ ਤੋਂ ਬਾਅਦ ਥਾਣਾ ਦੁੱਗਰੀ ਦੀ ਪੁਲਿਸ ਨੇ ਸਤਿੰਦਰ ਸਿੰਘ, ਪਰਮਿੰਦਰ ਸਿੰਘ ਵਾਸੀ ਲੁਧਿਆਣਾ, ਦਲੇਰ ਸਿੰਘ ਵਾਸੀ ਲੁਧਿਆਣਾ, ਬਾਬਾ ਜਸਵੰਤ ਸਿੰਘ ਵਾਸੀ ਅਮਲੋਹ, ਅਨਿਲ ਸਿੰਘ ਸੈਣੀ, ਆਸ਼ੂਤੋਸ਼ ਗੁਪਤਾ, ਰਾਮ ਸਿੰਘ ਥਾਪਾ ਵਾਸੀ ਦੇਹਰਾਦੂਨ ਤੇ ਬਿਲਾਲ ਅਹਿਮਦ ਖਿਲਾਫ ਧੋਖਾਧੜੀ, ਅਪਰਾਧਿਕ ਤੇ ਦਸਤਾਵੇਜ਼ਾਂ ਦੇ ਨਾਲ ਛੇੜਛਾੜ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਮੁਲਜ਼ਮਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਵਿੱਚ ਥਾਣਾ ਦੁੱਗਰੀ ਦੀ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਦੀ ਤਲਾਸ਼ ਕੀਤੀ ਜਾ ਰਹੀ ਹੈ, ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Bureau report, Hamdard T V.